ਤੇ ਇਹ ਬੀੜੀਆਂ ਸਿਗਰਟਾਂ ਵੇਚਦੇ ਹੈਗੇ ਆ, ਜੋ ਕਿ ਅਸੀਂ ਬੰਦ ਕਰਵਾਤਾ ਹੈਗਾ।
500 ਮੀਟਰ ਤੱਕ ਹੈ ਤੈਨੂੰ ਬਿਲਕੁਲ ਕਦਰ ਨਹੀਂ ਆਈ ਵੀ ਰੱਬ ਦੇ ਘਰ ਨੇ ਤੇ ਮੈਂ ਬੀੜੀਆਂ ਸਿਗਰਟਾਂ ਵੇਚਣ ਡਿਆ, ਕੀ ਮਤਲਬ ਹੈ? ਇਹਨੂੰ ਅੱਜ ਤੋਂ ਬੰਦ ਕਰ, ਥੈਲੇ 'ਚ ਪਾ ਸਾਡੇ ਸਾਹਮਣੇ, ਥੈਲੇ 'ਚ ਪਾ ਕੇ ਬਾਹਰ
ਓ ਯਾਰ ਤੂੰ ਸਾਈਡ ਹੋ ਜਾ।
ਬੀੜੀਆਂ ਸਿਗਰਟਾਂ ਵੇਚਦੇ ਹੈਗੇ ਆ, ਬੀੜੀਆਂ ਸਿਗਰਟਾਂ ਵੇਚਦੇ ਹੈਗੇ ਆ।
ਸਾਨੂੰ ਦੁਬਾਰਾ ਨਾ ਆਉਣਾ ਪਏ ਮੇਰਾ ਵੀਰ, ਫੇਰ ਲੱਤਾਂ ਤੇ ਨਹੀਂ ਉਤਰਨ ਜੋਗਾ ਛੱਡਣਾ ਤੈਨੂੰ, ਫੇਰ ਕਹੇਂਗਾ ਦੱਸਿਆ ਨਹੀਂਗਾ।
ਇਹ ਸਾਹਮਣੇ ਗੁਰਦੁਆਰਾ ਦਿਖਾ ਦਿਓ, ਕੈਮਰਾ ਮਾਰ ਮੰਦਿਰ ਸਾਹਮਣੇ ਗੁਰਦੁਆਰਾ ਸਾਹਿਬ ਹੈ ਤੇ ਇਹ ਬਾਹਰ ਤੇ ਅਸੀਂ ਦੇਖਦੇ ਪਏ ਹੈਗੇ ਆ।
ਕਰਦਾ ਪੈਸੇ ਹੋਰ ਕਿੱਧਰ ਵੀ ਕਮਾਈ ਜਾਂਦੇ ਨੇ, ਫਰੂਟ ਰੱਖ ਲੈ, ਬਹੁਤੀ ਕਮਾਈ ਕਰਨੀ ਆ, ਹੋਰ ਕਰ ਲੈ ਕੰਮ। ਬੀੜੀਆਂ ਸਿਗਰਟਾਂ ਹੀ ਵੇਚਣੀਆਂ ਨੇ ਤੇ ਇੱਥੇ ਗੁਰਦੁਆਰੇ
ਆ ਦੇਖੋ ਜੀ ਬੀੜੀ ਸਿਗਰਟਾਂ।
ਮਾਰ ਕੈਮਰਾ ਇੱਧਰ ਆ ਦੇਖੋ ਜੀ, ਬੀੜੀਆਂ ਸਿਗਰਟਾਂ ਨਿਕਲੀਆਂ।
ਲਾਗੇ
ਆ ਦੇਖੋ ਜੀ ਬੀੜੀ ਸਿਗਰਟਾਂ।
ਹੋਰ ਕਿਹੜਾ ਕਿਹੜਾ ਵੇਚਦਾ?
ਬੰਦਾ ਆਪਣੇ ਆਪ ਕਦਰ ਕਰਦਾ ਹੈ, ਰੱਬ ਦੇ ਘਰ ਨੇ ਤੇਰੇ ਕੋਲ, ਉੱਥੇ ਕਦੇ ਮਜ਼ਾਕ ਬਣਾਇਆ ਜਾਂ ਰੱਬ ਨੂੰ ਖੇਡ ਸਮਝੀ ਤੁਸੀਂ?
ਹੋਰ ਨੂੰ ਦਫ਼ਤਰ ਕਰ।
ਆਓ ਕਿੱਥੇ ਗਿਆ ਗੁਟਕੇ ਜੇ ਉਹ? ਅਸੀਂ ਇੱਥੋਂ ਦੁਬਾਰਾ ਲੰਘਣਾ ਹੀ, ਤੇ ਜੇ ਦੁਬਾਰਾ ਸਾਨੂੰ ਮਿਲ ਗਿਆ ਤੇ ਫੇਰ ਹਿਸਾਬ ਕਿਤਾਬ ਤੂੰ ਲਾਉਣਾ ਆਪਣਾ। ਤੈਨੂੰ ਇੱਕ ਵਾਰੀ ਵਾਰਨਿੰਗ ਦਿੱਤੀ ਆ, ਇਹ ਦੁਬਾਰਾ ਨਹੀਂ ਅਸੀਂ ਆਉਣਾ।
ਚਲੋ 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 ਚਲੋ।
ਇਹ ਦੇਖੋ ਜੀ, ਇਹਦੇ ਦੂਜੇ ਲਾਉਣੇ ਨਹੀਂ ਸੀ, ਲੋਰੀ ਨੂੰ ਲਾ ਲੈ, ਮੈਂ ਲਾਉ।
ਇੰਟਰਵਿਊ ਦੇ ਦੋ। ਮੈਂ
ਬਹਿਸ ਨਹੀਂ ਹੋਣਾ।
ਬੀੜੀਆਂ ਵੇਚਦੇ ਪੁੱਤ ਇਹ?
ਬਾਬੇ ਮੈਂ ਲੁਧਿਆਣੇ ਰਹਿ ਪਹਿਲਾਂ ਵੇਚਦੇ ਸੀਗੇ, ਮੈਂ ਹੁਣ ਲੁਧਿਆਣੇ ਰਹਿਣ ਲੱਗ ਗਈ, ਹੁਣ ਦਾ ਨਹੀਂ ਪਤਾ,
ਅੱਛਾ, ਪਹਿਲੇ ਅੱਛਾ ਅੱਛਾ, ਉਹ ਕਹਿ ਰਹੇ ਵੀ ਅਸੀਂ ਨਹੀਂ ਵੇਚਦੇ ਪਏ।
ਹੁਣ ਦਾ ਨਹੀਂ ਪਤਾ। ਮੈਂ ਕਹੂੰਗੀ ਵੀ ਅੱਜ ਹੀ ਆਇਆ, ਮੈਂ ਜਾਗਰਣ ਕਰਕੇ, ਬਸ ਮੈਂ ਵੀ ਜਾਗਰਣ ਕਰਕੇ ਅੱਜ ਹੀ ਆਇਆ ਪਿੰਡ ਹੀ।
ਪਤਾ ਭਾਈ ਜੀ ਕੋਈ ਵੇਚਦੇ? ਹੈ ਇਹ ਜਿਹੜੀ ਬਾਤ ਠੀਕ ਹੈ ਬਾਬਾ ਜੀ।
ਅਸੀਂ ਬਾਈ ਨਾ ਪੀਨੇ ਆ, ਨਾ ਬੀੜੀ ਲੈਨੇ ਆ, ਨਾ ਸੌਦਾ।
ਸੌਦਾ ਲੈ ਕੇ ਚਲੇ ਜਾਈਦਾ।
ਚਲੋ, ਇਹ ਕਹਿ ਰਹੇ ਬੰਦੇ ਵਿੱਚ ਕੁਝ ਕਹਿ ਰਹੇ ਵੀ ਪਹਿਲਾਂ ਵੇਚਦੇ ਸੀਗੇ, ਹੁਣ ਨਹੀਂ ਵੇਚਦੇ।
ਕੁਛ ਕੌਣ ਹੀ ਕੌਣ ਹੀ ਤੂੰ
ਪਹਿਲਾਂ ਵੇਚਦੇ ਸੀਗੇ,
ਪਹਿਲਾਂ ਵੇਚਦੇ ਸੀਗੇ, ਹੁਣ ਨਹੀਂ ਵੇਚਦੇਗੇ।
ਜਾ,
ਤੂੰ ਕੀ ਕਰਦਾ?
ਮੈਂ ਉਹ ਖੜਾ ਵਾ, ਬਾਬੇ ਗੱਲ ਕਰ ਦੂੰ ਕੋਈ ਸਾਰੇ ਪਿੰਡ ਦੀ ਗੱਲ ਵਾ, ਬੀੜੀਆਂ ਸਿਗਰਟਾਂ ਬੰਦ ਕਰਾਉਂਦੇ ਆ।
ਬਸ ਠੀਕ ਹੈ ਨਾ ਵੀਰੇ, ਨਸ਼ਾ ਆਪਾਂ ਬੰਦ ਕਰਨਾ।
ਸਹੀ ਗੱਲ ਆ ਬਾਬੇ।
ਜੇ ਚਿੱਟਾ ਵੇਚਦਾ, ਡਾਂਗਾ ਲੈ ਕੇ ਚਿੱਟੇ ਵਾਲਿਆਂ ਨੂੰ ਭਜਾਓ, ਤੇ ਜਿੱਥੇ ਬੀੜੀਆਂ ਸਿਗਰਟਾਂ ਵੇਚਦੀਆਂ ਨੇ ਉਹਨਾਂ ਦੇ ਡਾਂਗ ਪਰੇਡ ਕਰੋ, ਜਿੱਦਾਂ ਮਰਜ਼ੀ ਹੋਵੇ।
ਬਾਬਾ ਜੀ ਇੱਕ ਮਿੰਟ ਕਿਰਪਾ ਤੁਸੀਂ ਨਾ ਜਾਂ ਫੈਕਟਰੀ ਬੰਦ ਕਰਾਓ ਭੈਣ, ਰਲ ਕੇ ਸਾਰੇ ਆਪਾਂ ਰਲ ਕੇ ਕਰਾਓ, ਫੈਕਟਰੀ ਬੰਦ ਕਰਾਓ।
ਚਲੋ ਹੋਇਓ ਫਿਰ ਤਿਆਰ, ਫੈਕਟਰੀ ਨੂੰ ਲਾਓ ਦਰਖਾਸਤਾਂ ਵੀ ਬੀੜੀ ਸਿਗਰਟ, ਜੇ ਆਪਾਂ ਸਿਗਰਟ ਬੀੜੀ ਸਿਗਰਟ ਹੀ ਨਹੀਂ ਵੇਚਾਂਗੇ ਤੇ ਫਿਰ ਆਪਾਂ ਹਾਂ ਬੰਦ ਹੋ ਜਾਵੇਗਾ, ਹੋਰ ਫਿਰ ਫੈਕਟਰੀ ਆਪੇ ਬੰਦ ਹੋ ਜਾਣੀ ਹੈ।
ਹਾਂ, ਫੈਕਟਰੀ ਬੰਦ ਕਰਾਓ ਆਪਾਂ। ਜੇ ਸਾਰਾ ਬਚਾਅ ਹੋ ਜਾਊਗਾ,
ਖਰੀਦੋ ਹੀ ਨਾ।
ਸਾਰਾ ਬਚਾਅ ਹੋ ਜੂ, ਸਾਰੀ ਜਨਤਾ ਦਾ ਬਚਾਅ ਹੋ ਜੂ।
ਹਾਂ,
ਜਿਆਦਾ ਕੋਈ ਸਮਾਨ ਵਿਕੂਗਾ ਨਹੀਂ, ਪਰ ਬੰਦ ਹੀ ਹੋਣਗੀਆਂ।
ਸਾਰੇ ਸਾਰੇ ਪਾਸੇ ਮਾਰ ਪੁੱਤ ਜੀ ਕਮਾ।
ਆਪਾਂ ਸਾਰੇ ਫੈਕਟਰੀ ਬੰਦ ਕਰਾਈਏ ਆਪਾਂ ਸਾਰੇ।
ਦੇਖੋ ਜੀ, ਇੱਥੇ ਆਈ ਸੀ ਤਿੰਨ ਦੁਕਾਨਾਂ, ਤਿੰਨ ਚਾਰ ਦੁਕਾਨਾਂ ਤੇ ਤਾਂ ਬੰਦ ਕਰਵਾਤੀਆਂ ਨੇ ਗੁਰਦੁਆਰੇ ਦੇ ਸਾਹਮਣੇ, ਗੁਰੂ ਘਰ ਦੇ ਸਾਹਮਣੇ। ਤੇ ਇਹ ਆਪਾਂ ਦੂਜੀ ਦੁਕਾਨ ਸੀ, ਕਹਿੰਦੇ ਸੀ ਸਰਦਾਰ ਲੋਕ ਆਏ ਤੇ ਇਹ ਕਹਿੰਦੇ ਵੇਚਦੇ ਆ, ਪਹਿਲੋਂ ਵੇਚਦੇ ਗਏ, ਹੁਣ ਨਹੀਂ ਵੇਚਦੇ ਹੈਗੇ। ਠੀਕ ਹੈ ਨਾ? ਤੇ ਹੁਣ ਦੇਖਦੇ ਆ, ਆਹ ਦੇਖ ਲਓ ਦੁਕਾਨ। ਚਲੋ ਬਾਬਾ ਜੀ ਆਇਓ, ਚਲੋ ਖਾਲਸਾ ਜੀ ਆਇਓ,
ਫੈਕਟਰੀਆਂ ਤੋਂ ਬੰਦ ਫੇਰ ਹੀ ਹਟੂਗਾ।
ਆਇਓ ਬਾਬਾ ਜੀ ਆਇਓ। ਵੇਖੋ ਜੀ, ਚਾਲੂ ਹੋ ਗਿਆ ਕੰਮ, ਸਿਗਰਟਾਂ ਬੰਦ ਕਰਾਉਣੀਆਂ ਨੇ, ਕਰਾਉਣੀਆਂ ਨੇ। ਆਇਓ ਬਾਬਾ ਜੀ ਆਇਓ, ਚਲੀਏ। ਤੇ ਅਸੀਂ ਸ਼ਾਟ ਲੈ ਲਾ ਸਾਰਿਆਂ ਦੇ।
ਹਟਦਾ ਹੀ ਨਹੀਂਗਾ ਜਿਹੜਾ ਲੱਗਿਆ ਹੋਇਆ।
ਆ ਦੇਖੋ ਜੀ, ਸਾਰਾ ਪਿੰਡ ਆ ਨਾਲ ਹੈ, ਬੀੜੀਆਂ ਸਿਗਰਟਾਂ ਪਹਿਲਾਂ ਵੇਚਦੇ ਸੀਗੇ, ਹੁਣ ਬਾਬਾ ਜੀ ਤੁਸੀਂ ਅੰਦਰ ਜਾ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਵੇਚਦੇ ਸੀ, ਹੁਣ ਬੰਦ ਕਰ।
ਤੁਸੀਂ ਅੰਦਰ ਜਾ ਕੇ ਆਏ ਹੋ, ਬੀੜੀਆਂ ਸਿਗਰਟਾਂ ਕਹਿੰਦੇ ਪਹਿਲਾਂ ਵੇਚਦੇ ਸੀਗੇ।
ਦੇਖੋ ਜੀ, ਉਹ ਸਰਦਾਰ ਜੀ ਨੇ ਦੁਕਾਨ ਵਾਲੇ, ਉਹ ਪਹਿਲਾਂ ਕਹਿੰਦੇ ਸੀਗੇ ਵੀ ਅਸੀਂ ਵੇਚਦੇ ਆ, ਪਰ ਹੁਣ ਨਹੀਂ ਵੇਚਦੇ, ਕਾਫੀ ਸਮਾਂ ਹੋ ਗਿਆ, ਕਹਿੰਦੇ ਅਸੀਂ ਬੰਦ ਕਰਤਾ ਆ।
ਉਧਰ ਕੈਮਰਾ
ਪਰ ਅਸੀਂ ਸਖਤ ਕਾਰਵਾਈ ਚਾਹੁੰਦੇ ਆ। ਜਿਹੜੇ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਇਹ ਕਰਿਆਨੇ ਦੀਆਂ ਦੁਕਾਨਾਂ ਤੇ ਸਰਚ ਮਾਰ ਕੇ ਜ਼ਰੂਰ ਚੈਕਿੰਗ ਕਰੀ ਜਾਵੇ, ਕਿਉਂਕਿ ਕਰਿਆਨੇ ਦੀਆਂ ਦੁਕਾਨਾਂ ਹੀ ਨਸ਼ਾ ਵੇਚਦੀਆਂ ਨੇ, ਕਰਿਆਨੇ ਦੀਆਂ ਦੁਕਾਨਾਂ ਤੇ ਨਸ਼ਾ ਵੇਚਦਾ ਹੈ। ਜਦੋਂ ਬੱਚੇ ਖਰਾਬ ਹੁੰਦੇ ਨੇ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਚੌਂਕੀ ਤੇ ਆਹ ਦੁਕਾਨ ਵਾਲਾ ਕਹਿੰਦਾ ਤੁਸੀਂ ਸਾਡੇ ਕੰਨੀ। ਸਾਨੂੰ ਕਿਉਂ ਨਹੀਂ ਪ੍ਰੋਬਲਮ ਹੈਗੀ ਗੀ? ਗੁਰੂ ਘਰ ਦੇ ਸਾਹਮਣੇ, ਉੱਥੇ ਸਾਹਮਣੇ ਗੁਰੂ ਘਰ ਆ, ਸਾਨੂੰ ਕਿਉਂ ਨਹੀਂ ਪ੍ਰੋਬਲਮ? ਮੰਦਿਰਾਂ ਦੇ ਵਿੱਚ ਸਿਗਰਟਾਂ ਬੀੜੀਆਂ ਵਿੱਚੋਂ ਕਿ ਦੁਕਾਨਾਂ ਵਿੱਚ
ਬਾਬਾ ਜੀ, ਜੇ ਤੁਹਾਡਾ ਅਸੀਂ ਪਰਨਾ ਪਾ ਕੇ ਗਾਤਰਾ ਪਾ ਕੇ ਬੰਦਾ ਬੀੜੀ ਪਾਵੇ, ਉਹਨੂੰ ਕੁੱਟੋ ਜਦੇ ਫੜ ਕੇ।
ਕਿੱਥੇ ਹੈਗਾ? ਬੁਲਾਓ, ਬੁਲਾਓ ਸਾਨੂੰ।
ਕੋਈ ਵੀ ਬੰਦਾ ਜੇ ਪੀਂਦਾ ਤਾਂ ਕਹਿੰਦੇ, ਤੇ ਜਿਹੜਾ ਬੰਦਾ ਹੁਣ ਗਰੀਬ ਬੰਦੇ ਲੱਗ ਚੁੱਕੇ, ਉਹ ਕਿੱਥੇ ਜਾਣਗੇ ਜੀ?
ਅਸੀਂ ਤਾਂ ਕਹਿੰਦੇ ਅਸੀਂ ਬੰਦ ਕਰਾਉਂਦੇ ਆ। ਤੇ ਹੁਣ ਜਿਹੜੀਆਂ ਰਾਸ਼ਨ ਦੇ ਦੁਕਾਨਾਂ ਦੇ ਉੱਤੇ ਬੀੜੀਆਂ ਚੰਗੀਆਂ ਲੱਗਦਾ, ਨਸ਼ਾ ਵੇਚਦਾ ਚੰਗਾ ਲੱਗਦਾ?
ਹਾਂਜੀ, ਨਹੀਂ ਲੱਗਦੀਆਂ, ਨਹੀਂ ਲੱਗਦੀਆਂ, ਉਹ ਬੰਦ ਆ।
ਹਾਂਜੀ, ਦੇਖੋ ਜੀ, ਚੌਂਕੀ ਦੇ ਅੱਜ ਘਰ ਚੋਂ ਜਿਹੜੇ ਬਣੇ ਹੋਏ ਆ, ਦੁਕਾਨਾਂ ਬਣੀਆਂ ਹੋਈਆਂ ਨੇ, ਉਹਦੇ ਵਿੱਚ ਨਸ਼ਾ ਨਹੀਂ ਵਿਕਣਾ ਚਾਹੀਦਾ।
ਹਾਂ,
ਕਿਉਂ ਅੱਜ ਬੱਚੇ, ਛੋਟੇ ਛੋਟੇ ਬੱਚੇ ਤੁਹਾਡੇ ਆ ਬੀੜੀ ਟੋਫੀ ਲੈਣ ਆਏ ਆ ਤੇ ਬੀੜੀ ਲੈ ਕੇ ਸਿਗਰਟ ਲੈ ਕੇ ਕੀ ਕਰਨਗੇ?
ਤੁਹਾਡੀ ਹਰ ਇੱਕ ਗੱਲ ਨਾਲ ਸਹਿਮਤ ਆ। ਹੁਣ ਤੁਸੀਂ ਇਹ ਮੰਨੋ, ਜਿਹੜੇ ਬੰਦੇ ਹੁਣ ਕੰਮ ਤੇ ਬੀੜੀ ਪੱਤਾ ਪੀ ਕੇ ਜਾਂਦੇ ਯਾਰ, ਅਸੀਂ ਵੀ ਡੇਲੀ
ਭਾਜੀ ਗੱਲ ਸੁਣੋ, ਕਿਹੜੇ ਬੱਚੇ ਨੂੰ ਨਹੀਂ ਪਤਾ ਹੈਗਾ ਵੀ ਇਹ ਚੀਜ਼ ਦੇ ਵਿੱਚ ਨਸ਼ਾ ਵਾ?
ਨਸ਼ਾ
ਜਿਹੜਾ ਲੱਗਦਾ ਉਹਨੇ ਲੱਗ ਹੀ ਜਾਂਦਾ ਵਾ।
ਤੇ ਜੇ ਆਪਾਂ ਬੰਦ ਕਰਾਂਗੇ ਤਾਂ ਹੀ ਆ।
ਅਸੀਂ ਰੋਕ ਕੇ ਉਹਦਾ ਮਾਂ ਪਿਓ ਕੁੱਟ-ਕੁੱਟ ਹੰਬ ਜਾਂਦਾ ਤਾਂ ਨਹੀਂ ਹਟਦਾ।
ਬਾਬਾ ਜੀ, ਦੁਕਾਨ ਵਾਲਿਆਂ ਨੂੰ ਫੜੋ, ਕਿਉਂ ਵੇਚਣ ਦਿੰਦੇ
ਕਰ ਰਹੇ ਆ।
ਜਦੋਂ ਤੁਸੀਂ ਕਰਿਆਨੇ ਦੀ ਦੁਕਾਨ
ਮਹੱਲੇ ਦੇ ਵਿੱਚ?
ਉਹ ਕੋਈ ਗੱਲ ਨਹੀਂ, ਕਰਿਆਨੇ ਵਾਲੇ ਨੂੰ ਅਸੀਂ ਆਪ ਕਰ ਦਾਂਗੇ, ਤੁਸੀਂ ਕਹਿ ਨਾ ਆਪ ਹੀ ਕਹਿ ਦਾਂਗੇ।
ਤੇ ਕਾਰਵਾਈ ਕਰੋਗੇ ਨਾ ਵੀਰੇ, ਤਾਂ ਤੁਹਾਡੇ ਬੱਚੇ ਬਚਣੇ ਆ। ਇਹ ਕਰਿਆਨੇ ਦੀ ਦੁਕਾਨ ਤੋਂ ਬੱਚਾ ਸਟਾਰਟ ਹੁੰਦਾ ਆ, ਹੌਲੀ ਹੌਲੀ ਚਿੱਟੇ ਤੱਕ ਪਹੁੰਚ ਜਾਂਦਾ ਆ।
ਭਾਜੀ ਹੁਣ ਉਹ ਤਾਂ ਬੰਦੇ ਨੇ ਛੱਡਿਆ ਹੋਇਆ, ਉਹ ਤਾਂ ਵੇਚਦੇ ਵੀ ਹੈ ਨਹੀਂ।
ਜੇ ਆਪਾਂ ਇਹਨਾਂ ਤੇ ਐਕਸ਼ਨ ਲਵਾਂਗੇ ਤਾਂ ਇਹ ਆਪਣੇ ਬੱਚੇ ਖਰਾਬ ਹੋਣੇ ਆ, ਨਹੀਂ ਤੇ ਕਰਿਆਨੇ ਦੀਆਂ ਦੁਕਾਨਾਂ ਹੀ ਆਪਣੇ ਬੱਚਿਆਂ ਨੂੰ ਵਿਗਾੜ ਰਹੀਆਂ ਨੇ।
ਉਹ ਵੇਚ ਰਹੇ ਨੇ ਯਾਰ, ਜਿਹੜੇ ਇਹ ਬੰਦੇ ਨਹੀਂ ਵੇਚਦੇ, ਉਹਨਾਂ ਦੇ ਪਿਓ ਆਪ ਗਿਆਨੀ ਆ।
ਚਲੋ ਇੱਕ ਨਹੀਂ ਵੇਚਦਾ, 100 ਤਾਂ ਵੇਚਦੇ। ਤੁਸੀਂ ਸਫਾਈ ਇੱਕ ਦੀ ਨਾ ਨਾ ਦੇਈ ਚਲੋ।
ਹਾਂ, ਚਲੋ ਫਿਰ ਠੀਕ ਆ। ਇੱਕ ਦੀ ਹੁਣ 100 ਵੇਚਦੇ ਹੋਣਗੇ ਜੀ,
ਇੱਥੇ ਦੁਕਾਨਾਂ ਵਾਲੇ ਤੁਹਾਡੇ ਸਾਹਮਣੇ ਫੜੇ ਨੇ,
ਭਾਈ ਪਿੱਛੇ ਛਾੜ ਕੇ ਆਇਆ ਖੋਖੇ।
ਉਹ ਮੰਨ ਕੇ ਤੁਹਾਡੀ ਗੱਲ, ਉਹਨਾਂ ਕੋਲੇ ਨਿਕਲੀਆਂ ਜਾਲਤੀ, ਆਪਾਂ ਠੀਕ ਆ।
ਫੇਰ ਤਾਂ ਹੀ ਤੇ ਕਹਿ ਰਿਹਾ, ਇਹਨਾਂ ਦੁਕਾਨਾਂ ਨੇ ਬੇੜਾ ਗਰਕ ਕੀਤਾ ਆਪਣੇ ਬੱਚਿਆਂ ਦਾ, ਕਿਸੇ ਬਾਹਰ ਦੇ ਨੇ ਨਹੀਂ ਕੀਤਾ।
ਹਾਂਜੀ ਹਾਂ, ਬਸ ਠੀਕ ਆ, ਚਲੋ ਕੋਈ ਨਾ, ਆਪਾਂ ਮੰਨਦੇ ਹਰ ਇੱਕ ਗੱਲ ਤੁਹਾਡੀ।
ਬਾਬਾ, ਚਿੱਟੇ ਵਾਲਾ ਵੀ ਕਰੋ ਬੰਦ ਕੰਮ, ਜਿਹੜਾ ਚਿੱਟਾ ਚੱਲਦਾ ਬਾਬਾ, ਉਹ ਵੀ ਕਰੋ।
ਚਲੋ ਚਲੋ ਚਲੋ, ਠੀਕ ਹੈ ਮੇਰਾ ਵੀਰ। ਆ ਭੈਣ, ਆ ਭੈਣ,
ਮਿਹਨਤ ਵਾਲੀ ਗੱਲ ਆ, ਉਹ ਵੀ ਬੰਦ ਕਰੋ।
ਦੁਕਾਨ ਤੁਸੀਂ ਫੜੋ ਵੀ ਕਰੋਨਾ ਵੀ
ਕੀ ਕਹਿੰਦੀ ਭੈਣੇ?
ਆ ਵੇਖ, ਭੋਰਾ ਭੋਰਾ ਜਵਾਕ ਗਲੀ ਜਾਂਦੇ, ਉਹ ਵੀ ਬੰਦ ਕਰੋ।
ਮਰੀ ਜਾਂਦੇ
ਮੈਂ ਕਹਿੰਦਾ ਇੱਧਰ ਆਓ, ਚਿੱਟੇ ਨਾਲ ਚਿੱਟੇ ਕਿੱਥੇ ਵੇਖਦੇ ਸਾਨੂੰ ਦੱਸੋ ਦਿਓ ਕਦੇ, ਸਾਨੂੰ ਬੰਦੇ ਫੜਾ ਦਿਓਗੇ?
ਹਾਂ, ਆ ਸਾਨੂੰ ਕੀ ਪਤਾ ਕਿੱਥੋਂ ਲਿਆਉਂਦੇ ਆ।
ਲਿਆਉਂਦੇ ਹੁਣ ਇਹ ਸਾਨੂੰ ਕੀ ਪਤਾ ਇੱਥੇ ਲਿਆ ਕੇ ਪੀ ਜਾਂਦੇ ਆ।
ਤੇ ਤਾਂ ਹੀ ਤੇ ਐਕਸ਼ਨ ਲੈ ਰਹੇ ਆ।
ਗਾਣ ਗਾਣ
ਸਾਨੂੰ
ਕਿੱਦਾਂ ਪਤਾ ਹੈ ਵੀ ਚਿੱਟਾ ਪੀ ਰਹੇ ਆ?
ਚਿੱਟਾ ਕਿਹੜੀ ਜਗ੍ਹਾ ਵੇਚਦੇ?
ਨਹੀਂ, ਸਾਨੂੰ ਕੀ ਲੋੜ ਆ, ਅਸੀਂ ਕਿਉਂ ਐਕਸ਼ਨ ਲੈ ਰਹੇ ਆ? ਬੱਚੇ ਸਾਡੇ ਹੀ ਨੇ ਨਾ, ਸਾਡੇ ਹੀ ਖਰਾਬ ਹੋ ਰਹੇ ਨੇ, ਪੰਜਾਬ ਦੇ ਸਾਰੇ ਬੱਚੇ ਖਰਾਬ ਹੋ ਰਹੇ ਨੇ।
ਭੈਣ ਜੀ ਕਹਿੰਦੀ ਚਿੱਟਾ ਬਰਬਾਦ ਹੋ ਰਿਹਾ ਪੰਜਾਬ।
ਐਡੇ ਐਡੇ ਚਿੱਟਾ ਕਰੀ ਜਾਂਦੇ ਆ, ਦੱਸ।
ਫਿਰ ਇਹਨਾਂ ਤੋਂ ਸ਼ੁਰੂ ਹੁੰਦੇ ਨੇ, ਕਰਿਆਨੇ ਦੀਆਂ ਦੁਕਾਨਾਂ ਤੋਂ ਸ਼ੁਰੂ ਹੁੰਦੇ ਨੇ।
ਨਸ਼ੇ ਤੋਂ ਆਪਾਂ
ਆਪਾਂ ਜੜ ਤੇ ਕੰਮ ਕਰੀਏ, ਜੜ ਤੇ, ਜਿੱਥੇ ਜੜ ਆ ਉੱਥੇ ਫੜੀਏ, ਤਾਂ ਹੀ ਚਿੱਟੇ ਤੱਕ ਪਹੁੰਚਦੇ ਨੇ।
ਸ਼ਹਿਰ 'ਚ ਜਾ ਕੇ ਆਏ ਹੋ ਤੁਸੀਂ? ਸ਼ਹਿਰ 'ਚ ਵੀ ਹਾਤੇ ਕਿੰਨੇ ਕਿੰਨੇ
ਜੇ ਇੱਥੇ ਬੀੜੀਆਂ ਸਿਗਰਟਾਂ ਲੈਂਦੇ ਨੇ, ਕੋਲੇ ਰਹਿੰਦੇ ਨੇ ਭੰਗਦੇ।
ਮੈਂ ਨਸ਼ੇ ਦੀ ਜਿਹੜੇ ਗੁਰਦੁਆਰੇ ਮੰਦਿਰਾਂ ਦੇ ਮੂਹਰੇ ਗੱਲ ਕਰ, ਨਸ਼ਾ ਚਿੱਟਾ ਤੁਸੀਂ ਡਾਂਗਾ ਫੜੋ ਭੈਣਾਂ ਮੇਰੀਆਂ, ਬੰਦਿਆਂ 'ਚ ਦਮ ਨਹੀਂ ਹੈਗਾ ਗਾ ਇਹਨਾਂ 'ਚ।
ਉਹਨਾਂ ਨੂੰ ਰੋਕ।
ਅੱਜ ਕੱਲ ਕੁੜੀਆਂ ਪਿੰਡਾਂ ਦੇ ਵਿੱਚ ਦੇਖੋ ਜਾ ਕੇ ਡਾਂਗਾ ਫੜ ਕੇ ਪਹਿਰਾ ਦਿੰਦੀਆਂ ਨੇ, ਤੇ ਉਹਨਾਂ ਦੇ ਬਾਰੇ ਤੁਸੀਂ ਡਾਂਗਾ ਫੜੋ, ਜਿਹੜਾ ਕੋਈ ਨਸ਼ਾ ਵੇਚਦਾ ਡਾਂਗ ਫੇਰੋ, ਪੁਲਿਸ ਨੂੰ 112 ਨੰਬਰ ਤੇ ਫੋਨ ਕਰੋ ਤੇ ਇੱਦਾਂ ਦੇ ਕੰਮ ਕਰੋ।
ਠੀਕ ਹੈ,
ਤੁਸੀਂ ਕਿਉਂ ਨਹੀਂ ਕਰਦੇ ਭੈਣੇ?
ਠੀਕ ਹੈ ਭੈਣ, ਕਰਾਂਗੇ ਜੀ।
ਕਰਾਂਗੇ ਬਾਬਾ ਜੀ। ਸ਼ਹਿਰ 'ਚ ਜਾ ਕੇ ਆਏ ਹੋ ਤੁਸੀਂ?
ਬੀਬੀਆਂ 'ਚ ਜਾਗ੍ਰਿਤੀ ਲਿਆਓ, ਤੁਸੀਂ
ਸ਼ਹਿਰ 'ਚ ਕਿੰਨੇ
ਜਾਗ੍ਰਿਤੀ ਆ,
ਠੀਕ ਹੈ ਜੀ,
ਸਾਰਾ ਕੁਝ ਕਰ ਸਕਦੇ ਹੋ ਭੈਣ ਮੇਰੀਏ,
ਅਸੀਂ ਭੈਣਾਂ ਨੂੰ ਕਹਿੰਦੇ ਆ ਵੀ
ਠੀਕ ਹੈ ਜੀ।
ਕੀ ਨਹੀਂ ਕਰ ਸਕਦੇ?
ਆਪਣੇ ਆਪਣੇ ਪਿੰਡ ਦੇ ਵਿੱਚ
ਬੱਚਿਆਂ ਖਾਤਰ ਅਸੀਂ ਉਹ ਸਭ ਕੁਝ ਕਰ ਦਿੰਨੇ ਆ, ਤੇ ਕੀ ਗੱਲ ਐਕਸ਼ਨ ਨਹੀਂ ਲੈ ਸਕਦੇ ਇਹਨਾਂ ਦੁਕਾਨਾਂ ਤੇ?
ਕਰ ਸਕਦੇ ਆ। ਗਾਨੂੰ ਹੋਇਆ
ਇਹਨਾਂ ਦੁਕਾਨਾਂ ਤੇ ਵੀ ਐਕਸ਼ਨ ਲੈ ਸਕਦੇ ਆ ਬੱਚਿਆਂ ਦੀ ਖਾਤਰ। ਸਾਡੇ ਬੱਚੇ ਗਲਦੇ ਨੇ, ਇਹਨਾਂ ਦੇ ਥੋੜਾ ਗਲਦੇ ਨੇ। ਇਹ ਤਾਂ ਵੇਚ ਕੇ ਤੇ ਆਪਣੇ ਨੋਟ ਕਮਾਉਣ ਡਏ ਨੇ। ਇਹਨਾਂ ਨੂੰ ਕੀ ਮਤਲਬ ਹੈ ਕਿਸੇ ਦਾ ਬੱਚਾ ਗਲਦਾ ਆ ਕਿ ਮਰਦਾ ਆ, ਕੀ ਕਰ ਰਿਹਾ ਆ?
ਤੁਸੀਂ ਬਾਬਾ ਜੀ ਬਾਬਾ ਨਸ਼ਾ ਬੰਦ ਕਰਾਓ ਬਸ।
ਕਰਿਆਨੇ ਦੀਆਂ ਦੁਕਾਨਾਂ ਵਾਲਿਆਂ ਨੇ ਬੇੜਾ ਗਰਕ ਕੀਤਾ ਹੋਇਆ।
ਬਸ ਨਸ਼ਾ ਸਾਨੂੰ।
ਅਸੀਂ ਅੱਜ ਇੱਕ ਨਹੀਂ, ਸਾਡੇ ਕੋਲ ਵੀਡੀਓ ਤੁਸੀਂ ਕੱਢ ਕੇ ਵੇਖ ਲਓ, ਇੰਨੀਆਂ ਵੀਡੀਓ ਨੇ ਦੁਕਾਨਾਂ ਦੇ ਵਿੱਚੋਂ ਨਸ਼ਾ ਮਿਲਿਆ, ਪੁੱਛੋ ਨਾ ਕੁਛ ਤੁਸੀਂ।
ਹਾਂਜੀ।
ਸਾਰਾ ਲੁਧਿਆਣਾ ਅਸੀਂ ਛਾਣ ਮਾਰਿਆ, ਉੱਥੇ ਸਾਨੂੰ ਇਹੀ ਕੁਝ ਮਿਲਿਆ। ਜਗਰਾਵਾਂ ਆਏ ਆ, ਜਗਰਾਵਾਂ ਵੀ ਇਹੀ ਮਿਲਿਆ। ਮਤਲਬ ਜਿੱਥੇ ਵੀ ਆ, ਇਹ ਕਰਿਆਨੇ ਦੀਆਂ ਦੁਕਾਨਾਂ ਨਸ਼ਾ ਵੇਚਣ ਡੀਆਂ ਨੇ, ਬਾਹਰ ਨਹੀਂ ਆਉਣ ਡਿਆ ਨਸ਼ਾ।
ਜਗਰਾਵਾਂ ਦੇ ਵਿੱਚ ਕਰਿਆਨੇ ਦੀਆਂ ਦੁਕਾਨਾਂ ਤੇ ਨਸ਼ਾ ਵਿਕਦਾ ਹੈਗਾ। ਦੋ ਸੰਗਤ ਜੀ, ਜੋ ਕਿ ਸਾਡੀ ਡਿਊਟੀ ਲੱਗੀ ਸੀਗੀ, ਦੋ ਤਿੰਨ ਦੁਕਾਨਾਂ ਤੋਂ ਕੱਢ ਕੇ ਵੇਚਤਾ। ਇਸ ਗੁਰਸਿੱਖ ਬੰਦਾ ਸੀਗਾ ਸਰਦਾਰ, ਸਤਿ ਸ੍ਰੀ ਅਕਾਲ। ਤੇ ਇਹ ਗੁਰਸਿੱਖ ਬੰਦਾ ਸੀਗਾ ਜੋ ਕਿ ਨਸ਼ਾ ਪਹਿਲੋਂ ਵੇਚਦਾ ਸੀਗਾ, ਬੀੜੀਆਂ ਸਿਗਰਟਾਂ, ਹੁਣ ਇਹ ਬੰਦ ਕਰਵਾਤਾ, ਕਹਿੰਦਾ ਜੀ ਬੰਦ ਕੀਤਾ ਹੋਇਆ। ਚਲੋ ਅਗਲੀ ਵਾਰ ਕਾਰਵਾਈ ਦੇਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।